ਸਤਿਗੁਰੂ ਬ੍ਰਹਮਾਨੰਦ ਜੀ ਮਹਾਰਾਜ ਪੂਰੀ ਵਾਲੇ ਗਉਆਂ ਵਾਲੇ ਵੀ ਜਿਨ੍ਹਾਂ ਨੂੰ ਕਿਹਾ ਜਾਂਦਾ ਉਹਨਾਂ ਦੀ ਵਰਸੀ ਦੇ ਮੌਕੇ ਤੇ ਪਹੁੰਚੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸਾਹਿਬ ਸਤਿ ਸਾਹਿਬ ਸਤਿ ਸਾਹਿਬ ਬਹੁਤ ਕਰਮਾਂ ਵਾਲਾ ਦਿਨ ਹੈ ਮੇਰੇ ਲਈ ਅੱਜ ਕਿਸਮਤ ਵਾਲਾ ਦਿਨ ਹੈ ਕਿ ਨੀਆਂ ਜਿਹੜੀਆਂ ਇਲਾਹੀ ਰੂਹਾਂ ਨਾਲ ਮੇਲ ਹੋਇਆ ਸੰਤ ਮਹਾਂਪੁਰਸ਼ ਜਿਹੜੇ ਨੇ ਉਨ੍ਹਾਂ ਦੇ ਦਰਸ਼ਨ ਹੋਏ ਨੇ ਔਰ ਮਨ ਗਦਗਦ ਹੋ ਗਿਆ ਸਭ ਤੋਂ ਵੱਡੀ ਜਿਹੜੀ ਲੋਕ ਸੇਵਾ ਅੱਜ ਦੇ ਜ਼ਮਾਨੇ 'ਚ ਉਹ ਸਿੱਖਿਆ ਸਿਹਤ ਤੇ ਆਪਣਾ ਵਾਤਾਵਰਣ ਹੈਲਥ ਐਜੂਕੇਸ਼ਨ ਐਂਡ এনवायरमेंट ਸਭ ਤੋਂ ਵੱਡੀਆਂ ਇਹ ਲੋੜਾਂ ਨੇ ਕਿ ਗਰੀਬ ਗਰੀਬ ਦੀ ਗਰੀਬੀ ਨੂੰ ਕੋਈ ਪੀਲਾ ਕਾਰਡ ਬਣਾ ਕੇ ਨੀਲਾ ਕਾਰਡ ਬਣਾ ਕੇ ਹਰਾ ਕਾਰਡ ਬਣਾ ਕੇ ਨਹੀਂ ਦੂਰ ਕਰ ਸਕਦਾ ਗਰੀਬ ਦੀ ਗਰੀਬੀ ਗਰੀਬ ਦਾ ਬੱਚਾ ਖੁਦ ਕਰ ਸਕਦਾ ਹੈ ਦੂਰ ਜੇ ਉਹਨੂੰ ਹੈਲਥ ਤੇ ਕੁਆਲਟੀ ਐਜੂਕੇਸ਼ਨ ਮਿਲ ਜੇ ਉਸ ਤੋਂ ਵੱਡਾ ਕੋਈ ਪੁੰਨ ਨਹੀਂ ਸਿੱਖਿਆ দান ਤੋਂ ਵੱਡਾ ਕੋਈ ਪੁੰਨ ਨਹੀਂ ਤੇ ਸਭ ਤੋਂ ਵੱਡੀ ਗੱਲ ਹੈ ਕਿ ਇਹ ਸੰਸਥਾ ਕਿੰਨੇ ਸਾਲਾਂ ਤੋਂ ਇਹ ਕਰਦੀ ਆ ਰਹੀ ਹੈ ਕਾਲਜਸ ਦੇ ਵਿੱਚ ਸਕੂਲਾਂ ਦੇ ਵਿੱਚ ਸਿੱਖਿਆ ਦਾ ਪ੍ਰਚਾਰ ਔਰ ਕੁਆਲਿਟੀ ਸਿੱਖਿਆ ਦਾ ਪ੍ਰਚਾਰ ਫਿਰ ਦੂਜਾ ਆ ਗਿਆ ਹੈਲਥ ਪੀਜੀਆਈ ਗੱਡੀ ਜਾਂਦੀ ਹੈ ਲੰਗਰ ਵਾਲੀ ਹਰ ਰੋਜ਼ ਅੱਜ ਜ਼ਮਾਨਾ ਹੈ ਪੁੱਤ ਪਿਓ ਨੂੰ ਰੋਟੀ ਨਹੀਂ ਖਵਾਉਂਦਾ ਔਲਾਦ ਮਾਪਿਆਂ ਨੂੰ ਰੋਟੀ ਨਹੀਂ ਖਵਾਉਂਦੀ ਇੱਥੋਂ ਗੱਡੀਆਂ ਭਰ ਕੇ ਉਹਨਾਂ ਜਿਹੜੇ ਜਿਨ੍ਹਾਂ ਨੂੰ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ ਜਾਂ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਵਾਸਤੇ ਇੱਥੇ ਇੱਥੋਂ ਲੰਗਰ ਜਾ ਰਿਹਾ ਕਿਸੇ ਕੀਮਤ 'ਚ ਇਸ ਸੇਵਾ ਦੀ ਕਿਸੇ ਕਰੰਸੀ 'ਚ ਮੁੱਲ ਨਹੀਂ ਪਾਇਆ ਜਾ ਸਕਦਾ ਕਹਿੰਦਾ ਮਾਂ ਉਦੋਂ ਬਹੁਤ ਰੋਂਦੀ ਸੀ ਜਦੋਂ ਛੋਟਾ ਮੁੰਡਾ ਰੋਟੀ ਨਹੀਂ ਸिखਾਂਦਾ ਬੱਚਾ ਸੀ ਜਦੋਂ ਮਾਂ ਉਦੋਂ ਬਹੁਤ ਰੋਂਦੀ ਸੀ ਜਦੋਂ ਛੋਟਾ ਮੁੰਡਾ ਰੋਟੀ ਨਹੀਂ ਸिखਾਂਦਾ ਮਾਂ ਅੱਜ ਵੀ ਬਹੁਤ ਰੋਂਦੀ ਹੈ ਕਿਉਂਕਿ ਛੋਟਾ ਮੁੰਡਾ ਰੋਟੀ ਨਹੀਂ ਦਿੰਦਾ ਆ ਹਾਲਤ ਹੋ ਵੀ ਸਕੀ ਅਨਾਥ ਆਸ਼ਰਮ ਖੁੱਲ ਗਏ ਬਿਰਧ ਆਸ਼ਰਮ ਖੁੱਲ ਗਏ ਜਿਹੜੇ ਸਮਾਜ ਦੇ ਵਿੱਚ ਬਿਰਧ ਆਸ਼ਰਮ ਖੁੱਲ ਜਾਣ ਜਾਦਾ ਸੰਖਿਆ ਚ ਇਹਦਾ ਮਤਲਬ ਉੱਥੋਂ ਦੇ ਜਿਹੜੇ ਲੋਕ ਨੇ ਪੱਥਰ ਦਿਲ ਹੋ ਗਏ ਉਹ ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰ ਸਕਦੇ ਕਹਿੰਦੇ ਆ ਕਿ ਜਿਹਦੇ ਘਰੇ ਮਾਪੇ ਨੇ ਬਜ਼ੁਰਗ ਉਹਨਾਂ ਨੂੰ ਤੀਰਥਾਂ ਤੇ ਜਾਣ ਦੀ ਲੋੜ ਨਹੀਂ ਪੈਂਦੀ ਆਹ ਸੰਸਥਾ ਤਾਂ ਪਤਾ ਹੀ ਨਹੀਂ ਕਿੰਨੇ ਤੀਰਥ ਹਰ ਰੋਜ਼ ਕਰਾਉਂਦੀ ਆ ਆਪਾਂ ਸਾਰੇ ਕਿਸਮਤ ਵਾਲੇ ਆ ਕਿ ਇੱਥੇ ਬੈਠ ਕੇ ਆਪਾਂ ਗੱਲਾਂ ਕਰ ਰਹੇ ਆ ਮਨੁੱਖਤਾ ਦੀ ਭਲਾਈ ਦੀਆਂ ਫਿਰ ਮੈਂ ਮੈਨੂੰ ਯਾਦ ਆਇਆ ਇਹ ਗੱਲ ਬੇ ਜ਼ੁਬਾਨੇ ਪੰਛੀਆਂ ਤੇ ਜਾਨਵਰਾਂ ਵਾਸਤੇ ਵੀ ਖੁਰਾਕ ਦਾ ਪਾਣੀ ਦਾ ਪੀਣ ਦਾ ਪ੍ਰਬੰਧ ਕਰਨਾ ਇਹ ਬਹੁਤ ਵੱਡੀ ਗੱਲ ਹੈ ਕੁਦਰਤ ਵੱਲੋਂ ਸ਼ਾਇਦ ਸੰਯੋਗ ਹੀ ਕਹਿ ਲੋ ਕਿ ਮੈਂ ਆਪਣੇ ਘਰੇ ਜਦੋਂ ਤੋਂ ਮੈਂ ਆਪਣੇ ਪਿੰਡੋਂ ਬਾਹਰ ਨਿਕਲਿਆ ਤਾਂ ਮੈਂ ਅੱਜ ਵੀ ਆਪਣੇ ਘਰੇ ਸਤਨਾਜਾ ਪਾ ਕੇ ਜਿਹੜਾ ਹੈ ਲਓ ਨਾ ਉਹਦੇ ਚ ਖੰਡਾ ਕੇ ਪੰਜ ਛੇ ਪਾਣੀ ਠੰਡੇ ਪਾਣੀ ਵਾਲੇ ਪੌਟ ਰੱਖਿਓ ਇਹਨੇ ਹਰ ਰੋਜ਼ ਕੁੱਗੀਆਂ ਗਟਾਰਾਂ ਚਿੜੀਆਂ ਮੋਰ ਉੱਥੋਂ ਪਾਣੀ ਪੀਂਦੇ ਨੇ ਸਤਨਾਜਾ ਆਪਣਾ ਆਪਣਾ ਖਰਾਬ ਇਹਦੇ ਪੇਸੂ ਦੇ ਸੁਬਾਨੇ ਨੇ ਉਹ ਫਿਰ ਫਰਮਾਨ ਕਹਿੰਦੇ ਆ ਨਾ ਕਿ ਜਿਹੜਾ ਜਿਹੜਾ ਜੰਝ ਲਿੰਦਾ ਹੈ ਉਹ ਫਿਰ ਚੋਗਾ ਵੀ ਦਿੱਤਾ ਜਾਂਦਾ ਹੈ जिने चुने चट्टे देतिला वे जोगा और और चुंज भी फिर चोगे ਦੇ ਹਿਸਾਬ ਨਾਲ ਦੁੰਦਾ ਹੈ ਕਈ ਜਾਨਵਰਾਂ ਦੀ ਚੁੰਝ ਬਹੁਤ ਵੱਡੀ ਹੁੰਦੀ ਹੈ ਕਿਉਂਕਿ ਉਹਨੇ ਚੋਗਾ ਥੱਲੋਂ ਕੱਢਣਾ ਹੁੰਦਾ ਹੈ ਚਿੜੀ ਦਾ ਚਿੜੀ ਦੀ ਚੁੰਝ ਇੰਨੀ ਕੋ ਹੁੰਦੀ ਹੈ ਕਿਉਂਕਿ ਉਹਦਾ ਚੋਗਾ ਉੱਪਰ ਹੀ ਪਿਆ ਹੁੰਦਾ ਹੈ ਸੋ ਉਹ ਤੋਂ ਵੱਡਾ ਸ਼ਕਤੀवान ਕੋਈ ਹੋ ਨਹੀਂ ਸਕਦਾ ਔਰ ਥੱਲੇ ਆ ਕੇ ਸਵਾਮੀ ਜੀ ਵਰਗੇ ਲੋਕ ਤੁਹਾਡਾ ਜਿਹੜਾ ਸਮਾ ਜਦ ਤੁਹਾਡਾ ਜਿਹੜਾ ਦਸਵੰਦ ਹੈ ਉਹ ਪੰਛੀਆਂ ਜਨੌਰਾਂ ਦੇ ਸਹਾਰਾ ਲੋਕਾਂ ਵਾਸਤੇ ਵਰਤਨੇ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਸੋ ਮੈਂ ਤਾਂ ਜਦੋਂ ਵੀ ਮੈਨੂੰ ਕਿਤੇ ਐਮਐਲਏ ਸਾਹਿਬਾਨ ਬੈਠੇ ਨੇ ਕਿਤੇ ਮੌਕਾ ਮਿਲਦਾ ਹੈ ਕਿ ਕਿਤੇ ਕਿਸੇ ایسی ਜਗ੍ਹਾ ਤੇ ਜਾਣਾ ਜਿੱਥੇ ਬਹੁਤ ਰੋਹਾਨੀ ਰੂਹਾਂ ਆਈਆਂ ਹੋਣਗੀਆਂ ਬਹੁਤ ਸੰਤ ਮਹਾਪੁਰਸ਼ ਆਏ ਹੋਣਗੇ ਕੋਈ ਪੁਰਾਣੇ ਜਨਮਾਂ ਦੇ ਪੁੰਨੀ ਨੇ ਆਪਣੇ ਕੇ ਅੱਜ ਪਦਾਰਥਵਾਦੀ ਜ਼ਮਾਨੇ 'ਚ ਵੀ ਆਪਣਾ ਘਰ-ਬਾਰ ਤੇ ਆਪਣੀਆਂ ਕਬੀਲਦਾਰੀਆਂ ਛੱਡ ਕੇ ਲੋਕਾਂ ਨੂੰ ਲੋਕਾਈ ਨੂੰ ਸੁਧਾਰਨ ਤੇ ਲੱਗੇ ਨੇ ਔਰ ਸਾਡਾ ਤਾਂ ਵਿਰਸਾ ਹੀ ਇਹ ਆ ਆ ਧਰਤੀ ਤਾਂ ਹੀ ਜ਼ੁਲਮ ਦੇ ਖਿਲਾਫ ਲੜਨ ਦੀ ਤੇ ਗਰੀਬਾਂ ਦੇ ਹੱਕ 'ਚ ਖੜਨ ਦੀ ਧਰਤੀ ਆ ਇਹ ਇਹ ਧਰਤੀ ਅਨੰਤ ਪ੍ਰਸਾਦ ਦੀ ਧਰਤੀ ਹੈ ਸਾਡੇ ਗੁਰੂਆਂ ਨੇ ਸਾਨੂੰ ਇਹੀ ਦੱਸਿਆ ਗਰੀਬ ਦੇ ਹੱਕ 'ਚ ਖੜਨਾ ਹੈ ਕਿਉਂਕਿ ਗਰੀਬ ਦੀ ਹਾ ਤੇ ਪ੍ਰਮਾਤਮਾ ਦੀ ਦਰਗਾਹ ਕੋਈ ਬਾਈਪਾਸ ਨਹੀਂ ਸਿੱਧਾ ਰਾਹ ਜਾਂਦਾ ਹੈ ਗਰੀਬ ਦੀ ਹਾ ਨਾ ਲੋ ਕਦੇ ਮੈਂ ਵੀ ਇਹੀ ਅਰਦਾਸ ਕਰਦਾ ਰਹਿਣਾ ਪਰਮਾਤਮਾ ਅੱਗੇ ਹਰ ਰੋਜ਼ ਸ਼ਾਮ ਸਵੇਰੇ ਕਿ ਪਰਮਾਤਮਾ ਐਡੀ ਵੱਡੀ ਇੱਜ਼ਤ ਬਖਸ਼ਦੀ ਐਡਾ ਵੱਡਾ ਮਾਣ ਬਖਸ਼ਦਾ ਆਉਦਾ ਬਖਸ਼ਦਾ ਬਸ ਹੁਣ ਇੱਕ ਸਮਤ ਬਖਸ਼ੀ ਬਲ ਬਖਸ਼ੀ ਕਿ ਮੇਰੇ ਮੇਰੀ ਕਲਮ ਚੋਂ ਕੋਈ ਇਹੋ ਜਿਹਾ ਫੈਸਲਾ ਨਾ ਨਿਕਲੇ ਜਿਹਦੇ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਬੁਝਦਾ ਹੋਵੇ ਇਹੋ ਜਿਹੇ ਫੈਸਲੇ ਜਰੂਰ ਕਰਵਾਦੀ ਮੈਥੋਂ ਭਾਵੇਂ ਅੱਧੀ ਰਾਤ ਨੂੰ ਉਠਾ ਕੇ ਜਿਹਦੇ ਨਾਲ ਕਿਸੇ ਘਰ ਦੀ ਕਬੀਲਦਾਰੀ ਲਈ ਤੇ ਚੜਦੀ ਹੋਵੇ ਸੋ ਮੈਂ ਹਰ ਰੋਜ਼ ਇਹ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਪਰਮਾਤਮਾ ਜਿੰਨੀ ਕੀ ਇੱਜ਼ਤ ਬਖਸ਼ੀ ਹੈ ਭਾਵੇਂ ਵਧਾਈ ਨਾ ਪਰ ਇਹ ਤੋਂ ਘਟਣ ਨਾ ਲਈ ਕਾਇਮ ਰੱਖ ਲਈਂ ਨੀ ਕਿਉਂਕਿ ਕੋਈ ਮੁੱਲ ਨਹੀਂ ਹੈਗਾ ਜੀ ਕੋਈ ਮੁੱਲ ਨਹੀਂ ਹੈਗਾ ਲੋਕਾਂ ਦੇ ਪਿਆਰ ਦਾ ਕਈ ਜਨਮ ਮੈਂ ਹਰ ਸਾਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾ ਤਾਂ ਵੀ ਇਹ ਮਨ ਲੱਗ ਜਾਣਗੇ ਮੈਨੂੰ ਲੋਕਾਂ ਦਾ ਧੰਨਵਾਦ ਕਰਨ ਵਾਸਤੇ ਔਰ ਇਸ ਪੱਧਰ ਤੇ ਪਰਮਾਤਮਾ ਨੇ ਇੱਜ਼ਤ ਮਾਨ ਬਖਸ਼ਿਆ ਲੋਕਾਂ ਦੀ ਪਰਮਾਤਮਾ ਬਖਸ਼ਤ ਬਸਦਾ ਜੀ ਸੋ ਮੈਨੂੰ ਖੁਸ਼ੀ ਹੈ ਜੇ ਇਸ ਗੱਲ ਦੀ ਹੈ ਕਿ ਸਰਕਾਰਾਂ ਇਕੱਲੀਆਂ ਨਹੀਂ ਕਰ ਸਕਦੀਆਂ ਇਹ ਕੰਮ ਜਦੋਂ ਸੰਸਥਾਵਾਂ ਨਾਲ ਆ ਜਾਣ ਜਦੋਂ ਨਾਲ ਇਸ ਤਰ੍ਹਾਂ ਦੀਆਂ ਸੰਸਥਾਵਾਂ ਆ ਕੇ ਕਹਿਣ ਕਿ ਜੀ ਅਸੀਂ ਇੱਥੇ ਕਾਲਜ ਬਣਾਉਣਾ ਹੈ ਤੇ ਸਾਨੂੰ ਥੋੜਾ ਜਿਹਾ ਆ ਐਨਓਸੀ ਚਾਹੀਦੀ ਐ ਤੇ ਉਹ ਕਾਲਜ ਦੁੱਗਣਾ ਤਿੱਗਣਾ ਬਣਾ ਕੇ ਅਸੀਂ ਪੇਸ਼ ਕਰਾਂਗੇ ਮੇਰੀ ਅੱਬਦੀ ਡਿਊਟੀ ਬਣਦੀ ਐ ਮੈਂ ਇੱਕ ਟੀਚਰ ਦਾ ਬੇਟਾ ਹਾਂ ਮੈਂ ਐਜੂਕੇਸ਼ਨ ਫੀਲਡ ਦੇ ਵਿੱਚ ਮੈਂ ਕੰਮ ਕਰ ਰਿਹਾ ਸਕੂਲ ਬਣਾ ਰਹੇ ਹਾਂ ਹਸਪਤਾਲ ਬਣਾ ਰਹੇ ਹਾਂ ਮੈਂ ਕੋਈ ਇੱਥੇ ਰੈਲੀ ਕਰਨ ਨਹੀਂ ਆਇਆ ਨਾ ਹੀ ਮੈਂ ਕੋਈ ਚੋਣ ਨਿਸ਼ਾਨ ਜਾਂ ਕੋਈ ਮੈਂ ਤਾਂ ਦਰਸ਼ਨ ਕਰਨ ਆਇਆ ਔਰ ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦੇਣ ਆਇਆ ਕਿ ਤੁਸੀਂ ਬਹੁਤ ਕਿਸਮਤ ਵਾਲੇ ਹੋ ਜਿਹੜੇ ਜਿਹੜੇ ਚਰਨਾ ਚ ਤੁਸੀਂ ਬੈਠੇ ਹੋ ਇਥੋਂ ਵਿਦਿਆ ਵਿਚਾਰੀ ਤਾਂ ਪਰਉਪਕਾਰੀ ਤੇ ਇਥੋਂ ਆਪਾਂ ਖੇਤ ਚ ਬਾੜੀ ਕਰਨ ਵੇਲੇ ਥੋੜੀ ਜੀ ਕਣਕ ਛੱਡ ਦਿੰਨੇ ਆ ਥੋੜਾ ਜਿਹਾ ਬਾਜਰਾ ਥੋੜਾ ਜਿਹਾ ਜਿਹੜਾ ਫਸਲ ਆ ਉਹਦਾ ਹਿੱਸਾ ਛੱਡ ਦਿੰਨੇ ਆ ਕਿ ਬੇਜ਼ਵਾਨੇ ਜਨੌਰ ਖਾ ਲੈਣਗੇ ਆਪਾਂ ਉਹ ਲੋਕ ਆ ਜੀ ਸਾਨੂੰ ਤਾਂ ਗੁਰੂ ਸਾਹਿਬ ਨੇ 20 ਰੁਪਏ ਦਾ ਲੰਗਰ ਬਖਸ਼ਿਆ ਸੀ ਉਹ 20 ਰੁਪਈਆਂ ਦੀ ਐਫ ਡੀ ਰਹਿੰਦੀ ਦੁਨੀਆ ਤੱਕ ਰਹੋਗੇ ਉਹ ਮੁੱਕਣੀ ਨਹੀਂ ਦੁਨੀਆ ਭਰ ਚ ਕੋਈ ਕੋਈ ਆਫਤ ਆ ਜੇ ਕੋਈ ਜੰਗ ਲੱਗ ਜੇ ਕੋਈ ਭਚਾਲ ਆ ਜੇ ਬਾਕੀ ਇੰਟਰਨੈਸ਼ਨਲ ਸੰਸਥਾਵਾਂ ਪਹੁੰਚਣ ਨਾ ਪਹੁੰਚਣ ਸਾਡਾ ਗੁਰੂ ਨਾਨਕ ਸਾਹਿਬ ਦਾ ਲੰਗਰ ਜ਼ਰੂਰ ਲੱਗ ਜਾਂਦਾ ਉੱਥੇ ਸਭ ਤੋਂ ਪਹਿਲਾਂ ਇਹ ਸਾਨੂੰ ਬਖਸ਼ਿਸ਼ ਹੈ ਪਰਮਾਤਮਾ ਦੀ ਇਹ ਧਰਤੀ ਨੂੰ ਬਖਸ਼ਿਸ਼ ਹੈ ਸੋ ਆਚਾਰੀਆ ਸਵਾਮੀ ਚੇਤਨਾਨੰਦ ਜੀ ਮੈਨੂੰ ਅਸ਼ੀਰਵਾਦ ਦਿੱਤਾ ਉਹਨਾਂ ਨੇ ਔਰ ਉਹਨਾਂ ਉਹਨਾਂ ਨੇ ਵੀ ਮੈਨੂੰ ਹੁਣ ਇਹੀ ਕਿਹਾ ਕਿ ਤੁਸੀਂ ਜੋ ਕਰ ਰਹੇ ਹੋ ਬਸ ਓਨੈਸਟੀ ਨਾਲ ਕਰਦੇ ਰਹੋ ਇਤੋਂ ਵੱਡਾ ਅਸ਼ੀਰਵਾਦ ਕੀ ਮਿਲ ਸਕਦਾ ਹੈ ਇਮਾਨਦਾਰੀ ਤੋਂ ਵੱਡਾ ਕੋਈ ਦੌਲਤ ਨਹੀਂ ਹੈਗੀ ਇਮਾਨਦਾਰੀ ਤੋਂ ਵੱਡੀ ਜੇ ਕਿਸੇ ਨੂੰ ਮਿਲ ਜੇ ਲੋਕ ਛੇਤੀ ਛੇਤੀ ਆਪਣੇ ਦਿਲਾਂ 'ਚ ਜਗ੍ਹਾ ਨਹੀਂ ਦਿੰਦੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਵਾਸਤੇ ਕਾਹਲਣਾ ਕਰਨੀਆਂ ਪੈਂਦੀਆਂ ਨੇ ਤਾਂ ਲੋਕ ਜਿਹੜੇ ਨੇ ਉਹ ਤੁਹਾਨੂੰ ਜਗ੍ਹਾ ਦਿੰਦੇ ਆ ਸਵਾਮੀ ਜੀ ਵਰਗੇ ਆ ਜਿਹੜੇ ਸਾਰੇ ਆ ਰੂਹਾਂ ਬੈਠੀਆਂ ਨੇ ਇਹਨਾਂ ਨੇ ਕਾਲਣਾ ਕਾਲੀਆਂ ਹੋਈਆਂ ਨੇ ਤਾਂ ਆਪਣੀ ਆਪਣੀ ਜਗ੍ਹਾ ਤੇ ਇਹਨਾਂ ਦੀ ਮੰਨਤਾ ਹੈ ਮੰਨਤਾ ਕੀ ਹੈ ਕਿ ਗੁਰੂ ਜੀ ਰਾਹ ਦੱਸ ਦੋ ਗੁਰੂ ਜਦੋਂ ਰਾਹ ਦਸੇਰੇ ਹੋਣ ਸ਼ਹੀਦ ਜਦੋਂ ਸਾਨੂੰ ਆਜ਼ਾਦੀਆਂ ਲੈਣ ਵਾਸਤੇ ਆਪਣੀਆਂ ਜਵਾਨੀਆਂ ਲੇਖੇ ਲਾਈਆਂ ਹੁਣ ਦੇਸ਼ ਦੇ ਫਿਰ ਉਹ ਤੋਂ ਉਹ ਤੋਂ ਵੱਡਾ ਕੌਮ ਉਹ ਤੋਂ ਵੱਡੀ ਕੌਮ ਕਿਸਮਤ ਵਾਲੀ ਨਹੀਂ ਹੋ ਸਕਦੀ ਇੱਕ ਰਾਜਾ ਸੀ ਰਾਜਾ ਸੀ ਰਾਜੇ ਨੇ ਬੁਲਾਏ ਸਾਰੇ ਵਜ਼ੀਰ ਕਿ ਮੇਰੀ ਮਹਿਮਾ ਕਿਵੇਂ ਹੋ ਸਕਦੀ ਹੈ ਲੋਕ ਮੇਰੀ ਬੱਲੇ ਬੱਲੇ ਕਿਵੇਂ ਕਰ ਸਕਦੇ ਨੇ ਉਹ ਕਹਿੰਦੇ ਜੀ ਆਪਦੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਨੂੰ ਖੋਲ ਦੋ ਥੋੜੀ ਬੱਲੇ ਬੱਲੇ ਹੋ ਜਾਊਗੀ ਉਹ ਇੱਕ ਫਕੀਰ ਨੂੰ ਪਤਾ ਲੱਗ ਗਿਆ ਕਿ ਰਾਜਾ ਪੈਸੇ ਦਾ ਮਾਣ ਕਰਦਾ ਹੈ ਕਹਿੰਦਾ ਕੋਈ ਗੱਲ ਨਹੀਂ ਅਨਾਉਂਸਮੈਂਟ ਕਰਤੀ ਕਿ ਇੱਥੇ ਰਾਜਾ ਆਪਣੇ ਖਜ਼ਾਨੇ ਦਾ ਮੂੰਹ ਖੋਲੂਗਾ ਲਾਈਨ ਲੱਗ ਕੇ ਆਜੋ ਉਹ ਫਕੀਰ ਵੀ ਲਾਈਨ 'ਚ ਲੱਗ ਗਿਆ ਲੋਕਾਂ ਨੂੰ ਮੋਹਰਾ ਸੋਨਾ ਬੰਡੀ ਦੇ ਬੰਡੀ ਦੇ ਲੰਬੀ ਲਾਈਨ ਸੀ ਜਦੋਂ ਫਕੀਰ ਦੀ ਵਾਰੀ ਆਈ ਉਹਨੇ ਆਖਿਆ ਜੇ ਮੈਂ ਤਾਂ ਵਾਰੀ ਤਾਂ ਆ ਗਈ ਆਹ ਵਿਚਾਰਾ ਪਖਾਰੀ ਬੈਠਾ ਇੱਕ ਆਜਾ ਬੰਦਾ ਹੈ ਹੈਂਡੀਕੈਪਟ ਹੈ ਜਿੱਦਾਂ ਉਹ ਲਾਈਨ 'ਚ ਵੀ ਨਹੀਂ ਲੱਗਿਆ ਇਹ ਤਾਂ ਵਾਰੀ ਬਹੁਤ ਲੇਟ ਆਊ ਉਹਨੇ ਕੀ ਕੀਤਾ ਆਪ ਆਪ ਦੇ ਲਈ ਜਗਾ ਉਹ ਪਖਾਰੀ ਨੂੰ ਦੇਤੀ ਉਹ ਜਿਹੜਾ ਅਪਾਹਜ ਸੀ ਕਹਿੰਦੇ ਮੇਰੀ ਥਾਂ ਤੇ ਤੂੰ ਲੈ ਲਾ ਮੈਂ ਦੁਆਰੇ ਆ ਜਾਨਾ ਦੁਆਰੇ ਲਾਈਨ ਚ ਲੱਗ ਗਿਆ ਜਦ ਦੁਆਰੇ ਵਾਰੀ ਆਈ ਫੇਰ ਕੋਈ ਨਾ ਕੋਈ ਬੈਠਾ ਸੀ ਬੇਸਹਾਰਾ ਕਹਿੰਦਾ ਯਾਰ ਤੂੰ ਤਾਂ ਲਾਈਨ ਚ ਵੀ ਨਹੀਂ ਲੱਗਿਆ ਤੂੰ ਆ ਜਾ ਮੇਰੀ ਜਗ੍ਹਾ ਤੇ ਆ ਜਾ ਮੈਂ ਦੁਆਰੇ ਲਾਈਨ ਚ ਲੱਗ ਜਾਨਾ ਜਦੋਂ 15 20 ਵਾਰੀ ਐਦਾਂ ਕੀਤਾ ਸਾਰੇ ਸ਼ਹਿਰ ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ ਉਹ ਫਕੀਰ ਦੀ ਬੱਲੇ ਬੱਲੇ ਕਿ ਇੱਕ ਬੰਦਾ ਯਾਰ ਆਪਣੀਆਂ ਵਾਰੀਆਂ ਹੀ ਦੇਈ ਜਾਂਦਾ ਹੈ ਕਮਾਲ ਹੈ ਫੇਰ ਲਾਈਨ ਚ ਲੱਗ ਜਾਂਦਾ ਹੈ ਵਾਰੀਆਂ ਉਹ ਰਾਜੇ ਨੂੰ ਕਿਸੇ ਨੇ ਦੱਸਿਆ ਕਿਆ ਹੋ ਗਿਆ ਰਾਜਾ ਬੜਾ ਗੁੱਸੇ ਚ ਹੋਇਆ ਕਹਿੰਦਾ ਯਾਰ ਖਜ਼ਾਨਾ ਮੈਂ ਲਟਾ ਰਿਆਂ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਐ ਕੋਈ ਨਹੀਂ ਕਹਿੰਦਾ ਮੈਂ ਆਪ ਬੰਨਦਾ ਰਾਜਾ ਆਪ ਬੰਨਣ ਲੱਗ ਗਿਆ ਉਹ ਫਕੀਰ ਦੀ ਜਦੋਂ ਵਾਰੀ ਆਈ ਫਕੀਰ ਨੇ ਫੇਰ ਕਿਸੇ ਨੂੰ ਕਹਿਤਾ ਕਹਿੰਦਾ ਵੀ ਤੂੰ ਆ ਜਾ ਤੂੰ ਆ ਜਾ ਮੈਂ ਬਾਅਦ ਦੁਬਾਰੇ ਆ ਜੰਨਾ ਉਹ ਰਾਜਾ ਕਹਿੰਦਾ ਗੱਲ ਸੁਣ ਬਾਬਾ ਤੂੰ ਸਵੇਰ ਦਾ ਲੱਗਿਆ ਇਹ ਕੰਮ ਕਰਨ ਜਦੋਂ ਤੇਰੀ ਵਾਰੀ ਆਉਂਦੀ ਐ ਤੂੰ ਕਿਸੇ ਹੋਰ ਨੂੰ ਦੇ ਦਿੰਨਾ ਤੇ ਫੇਰ ਲਾਈਨ ਚ ਲੱਗ ਜੰਨਾ ਇਹ ਤੇਰੇ ਤੇ ਕਾਰਵਾਈ ਹੋਊ ਕਹਿੰਦਾ ਗੱਲ ਸੁਣੋ ਮਹਾਰਾਜਾ ਸਾਹਿਬ ਦੋਨੇ ਇੱਕੋ ਜਿਹੇ ਆ ਕਹਿੰਦੇ ਕਿਵੇਂ ਕਹਿੰਦਾ ਤੇਰੇ ਕੋਲੇ ਖਜ਼ਾਨਾ ਹੈ ਮੇਰੇ ਕੋਲੇ ਵਾਰੀ ਹੈ ਤੂੰ ਖਜ਼ਾਨਾ ਵੰਡੀ ਜਨਾ ਮੈਂ ਵਾਰੀ ਵੰਡੀ ਜਨਾ ਦੇਖਦੇ ਆ ਕਿਹਦੀ ਪਹਿਲਾਂ ਜਿਹੜੀ ਆ ਸਲਤਨਤ ਖਤਮ ਹੁੰਦੀ ਹੈ ਵਾਰੀਆਂ ਕਿਦੋਂ ਮੁੱਕੜ ਗਈਆਂ ਜੀ ਕਹਿੰਦਾ ਤੂੰ ਖਜ਼ਾਨਾ ਵੰਡ ਦੇਖਦੇ ਆ ਤੇਰਾ ਖਜ਼ਾਨਾ ਪਹਿਲਾਂ ਮੁੱਕਦਾ ਜਾਂ ਮੇਰੀ ਵਾਰੀ ਪਹਿਲਾਂ ਮੁੱਕਦੀ ਹੈ ਸੋ ਇਹ ਫਕੀਰ ਜਿਹੜੇ ਲੋਕ ਭਗਤ ਲੋਕ ਨੇ ਇਹ ਵਾਰੀਆਂ ਵੰਡਦੇ ਆਪਣੀਆਂ ਕਿ ਭਾਈ ਤੁਸੀਂ ਤੁਸੀਂ ਆਓ ਪੂਰੇ ਤੁਸੀਂ ਪੜੋ ਤੁਸੀਂ ਜੱਜ ਬਣੋ ਤੁਸੀਂ ਡੀਸੀ ਲੱਗੋ ਤੁਹਾਡੇ ਬੱਚੇ ਅੱਗੇ ਆਉਣ ਤੁਹਾਡਾ ਅਲਾਜ ਅਸੀਂ ਕਰਾਂਵੇਂ ਵਾਰੀਆਂ ਦਿੰਦੇ ਐ ਸੋ ਇੱਕ ਪਾਸੇ ਖਜ਼ਾਨਾ ਇੱਕ ਪਾਸੇ ਫਕੀਰ ਦੀ ਵਾਰੀ ਵੱਡਾ ਕੌਣ ਹੈ ਫਕੀਰ ਦੀ ਵਾਰੀ ਉਹ ਕਹਿੰਦਾ ਤੂੰ ਇਹ ਵੰਡੀ ਜਾਂਦਾ ਮੇਰੇ ਕੋਲ ਵਾਰੀ ਹੈ ਮੈਂ ਵਾਰੀਆਂ ਵੰਡੀ ਜਾਂਦਾ ਆਹੀ ਆਪਣੇ ਚ ਫਰਕ ਹੈ ਕਹਿੰਦਾ ਸੋ ਸਾਨੂੰ ਬੜਾ ਵਿਰਸਾ ਪਿਆ ਸਾਡੇ ਕੋਲੇ ਪੜਨ ਨੂੰ ਬੱਚਿਆਂ ਨੂੰ ਪੜਾਓ ਮੈਂ ਮਾਵਾਂ ਪਹਿਣਾ ਬਹੁਤ ਭਾਰੀ ਗਿਣਤੀ ਚਾਈਆਂ ਨੇ ਤੁਹਾਡੇ ਬਿਨਾ ਚੁੱਲ੍ਹਾ ਨਹੀਂ ਚੱਲ ਸਕਦਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ ਬੱਚਿਆਂ ਨੂੰ ਪੜਾਓ ਔਰ ਇਸ ਗੱਲ ਦੀ ਗਾਰੰਟੀ ਹੈ ਗੁਰੂ ਸਾਹਿਬ ਦਾ ਸ਼ਹੀਦਾਂ ਦਾ Swami ਭਗਤ ਫਕੀਰ ਲੋਕਾਂ ਦਾ ਆਸ਼ੀਰਵਾਦ ਹੈ ਕਿ ਜੇ ਤੁਹਾਡੇ ਬੱਚੇ ਪੜਨਗੇ ਉਹਨਾਂ ਦੀ ਵਾਰੀ ਬਿਲਕੁਲ ਇਮਾਨਦਾਰੀ ਨਾਲ ਆਉਗੀ ਇੱਕ ਗਲੀ ਵਾਲਾ ਪੈਸਾ ਵੀ ਰਿਸ਼ਵਤ ਨਹੀਂ ਹੋਊਗੀ ਕਿਸੇ ਨੂੰ ਸ਼ਿਫਾਰਿਸ਼ ਲਾਉਣ ਦੀ ਲੋੜ ਨਹੀਂ ਪਊਗੀ ਇਹ ਨਹੀਂ ਹੋ ਸਕਦਾ ਕਿ 500 ਨੰਬਰ ਦਾ ਪੇਪਰ ਹੈ 490 ਵਾਲੀ ਕੋਈ ਕੁੜੀ ਇਸ ਕਰਕੇ ਰਹਿ ਗਈ ਕਿ ਉਹਦੇ ਬਾਪੂ ਨੂੰ ਕੋਈ ਐਮਐਲਏ ਨਹੀਂ ਜਾਣਦਾ ਸੀ ਜਾਂ ਉਹਦੇ ਬਾਪੂ ਕੋਲੇ ਪੈਸੇ ਨਹੀਂ ਸੀ ਤੇ 450 ਵਾਲਾ ਕੋਈ ਬੱਚਾ ਨੌਕਰੀ ਲੈ ਗਿਆ ਕਿਉਂਕਿ ਉਹਦੇ ਕੋਲ ਪੈਸੇ ਸੀ ਜਾਂ ਸ਼ਿਫਾਰਿਸ਼ ਸੀ ਇਹ ਨਹੀਂ ਹੋ ਸਕਦਾ 490 ਵਾਲੇ ਨੂੰ 490 ਵਾਲੇ ਨੂੰ ਹੀ ਮਿਲੂਗੀ ਸੋ ਇਹ ਇਹ ਸਮੱਤ ਕਿੱਥੋਂ ਆਉਂਦੀ ਹੈ ਜਦੋਂ ਤੁਸੀਂ ਇਹੋ ਜਿਹੀ ਜਗ੍ਹਾ ਤੇ ਨਤਮਸਤਕੁੰਦੇ ਰਹੋਗੇ ਤੁਹਾਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੁੰਦਾ ਰਹਿੰਦਾ ਹੈ ਕਿ ਹਾਂ ਆਪਾਂ ਨੇ ਉੱਥੋਂ ਵਾਅਦਾ ਕੀਤਾ ਸੀ ਉੱਥੇ ਆ ਪਵਿੱਤਰ ਸਟੇਜ ਐ ਇੱਥੋਂ ਕੋਈ ਵਾਅਦਾ ਕੀਤਾ ਸੀ ਉਹ ਨਿਭਾਉਣਾ ਹੈ ਨਹੀਂ ਤਾਂ ਨਹੀਂ ਤਾਂ ਫਿਰ ਇੱਥੇ ਆਏ ਬੜੇ ਬੜੇ ਆਏ ਬੜੇ ਤੁਰ ਗਏ ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ ਪੈਰ ਪਸਾਰ ਪਿਆ ਵਿੱਚ ਵੇੜੇ ਚੱਕੋ ਚੱਕੋ ਕਰਦੇ ਜਿ ਜਿੰਨਾ ਪਿੱਛੇ ਪਾਪ ਕਮਾਉਣੇ ਆ ਠੱਗੀਆਂ ਮਾਰਦੇ ਆ ਉਹ ਘੰਟਾ ਵੀ ਨਹੀਂ ਰੱਖਦੇ ਜਦੋਂ ਪ੍ਰਾਣ ਤਿਆਗ ਦਿੰਦੇ ਆ ਬੰਦਾ ਘੰਟਾ ਵੀ ਘਰੇ ਨਹੀਂ ਰੱਖਦੇ ਉਹ ਕਹਿੰਦੇ ਕੋਈ ਗੱਲ ਨਹੀਂ ਨੰਗਲਾਂ ਵਾਲੀ ਪੂਆ ਪਰਸੋਂ ਨੂੰ ਆਜੂ ਫੁੱਲਾਂ ਤੇ ਕੇਰਾ ਚੱਕੀਏ ਚੱਕੋ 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 ਛੇਤੀ ਚੱਕੋ ਸੋ ਇਸ ਕਰਕੇ ਭਾਈ ਜਾਣਾ ਕੱਖ ਨਹੀਂ ਇੱਥੋਂ ਕਰਮ ਜਾਣੇ ਨੇ ਚੰਗੇ ਕੰਮ ਕਰ ਜਿਓਂਗੇ ਨਾਲ ਚਾਰ ਬੰਦੇ ਯਾਦ ਕਰ ਲਿਆ ਕਰਨਗੇ ਨੇ ਤਾਂ ਇਥੇ ਪਹਿਲੀਆਂ ਵਰਸੀਆਂ ਮਨਾਉਣਗੀਆਂ ਪਰਿਵਾਰ ਵੀ ਭੁੱਲ ਜਾਂਦਾ ਪਹਿਲੀ ਵਰਸੀ ਤੇ ਆ ਆ ਦੇਖੋ 1912 ਤੋਂ 2002 ਤੱਕ ਲੈ ਵਰਸੀਆਂ ਆਉਣ ਵਾਲੇ 500 ਸਾਲ ਬਾਅਦ ਆਪਾਂ ਨਹੀਂ ਹੋਵਾਂਗੇ ਆ ਵਰਸੀਆਂ ਬਣਾਈਆਂ ਜਾਂਦੀਆਂ ਰਹਿਣਗੀਆਂ ਕਿਉਂਕਿ ਫਕੀਰਾਂ ਦੀਆਂ ਵਰਸੀਆਂ ਇਹ ਉਹਨਾਂ ਦੀਆਂ ਵਰਸੀਆਂ ਨੇ ਜਿਨੇ ਮੋਹ ਮਾਇਆ ਤਿਆਗ ਕੇ ਦੁਨੀਆ ਨੂੰ ਸੱਚੇ ਰਸਤੇ ਪਾਇਆ ਸੱਚ ਦੀ ਗੱਲ ਕੀਤੀ ਸੋ ਅਸੀਂ ਤਾਂ ਇਸ ਪੱਖੋਂ ਪੰਜਾਬ ਬਹੁਤ ਕਿਸਮਤ ਵਾਲਾ ਹੈ ਕਿ ਸਾਡੇ ਕੋਲੇ ਫਕੀਰ ਭਗਤ ਸ਼ਾਇਰ ਸੰਤ ਔਰ ਸੰਪਰਦਾਵਾਂ ਮੱਠਾਂ ਡੇਰੇ ਸੱਚ ਨੂੰ ਸੱਚ ਦਾ ਰਾਹ ਦਿਖਾਉਣ ਵਾਲੇ ਔਰ ਗੁਰਬਾਣੀ ਉਹਦਾ ਖਜ਼ਾਨਾ ਹੀ ਬਹੁਤ ਵੱਡਾ ਹੈ ਗੁਰਬਾਣੀ ਤੋਂ ਹੀ ਸਿੱਖਿਆ ਲੈ ਕੇ ਆਪਾਂ ਅੱਗੇ ਚੱਲਦੇ ਸੋ ਗੁਰੂ ਸਾਹਿਬ ਦੀ ਬਹੁਤ ਬਖਸ਼ਿਸ਼ ਹੈ ਮੈਂ ਉਹਨੂੰ ਬਹੁਤ ਮੈਨੂੰ ਮਨ ਅੱਜ ਮੇਰਾ ਖੁਸ਼ ਹੋਇਆ ਇਸ ਗੱਲ ਤੋਂ ਕਿ ਮੇਰੇ ਮੈਂ ਕੱਲਾ ਨਹੀਂ ਹੈਗਾ ਮੈਂ ਕੱਲਾ ਨਹੀਂ ਹੈਗਾ ਕਿ ਮੈਂ ਫੀਲ ਕਰਾਂ ਕਿ ਯਾਰ ਐਜੂਕੇਸ਼ਨ ਤੇ ਹੈਲਥ ਤੇ ਕੰਮ ਕਰਨਾ ਹੈ এনवायरमेंट ਤੇ ਕੰਮ ਕਰਨਾ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਾਤ ਉਹ ਪਾਣੀ ਵੀ ਬਚਾਉਣਾ ਹੈ ਹਵਾ ਵੀ ਬਚਾਉਣੀ ਹੈ ਧਰਤੀ ਬਚਾਉਣੀ ਹੈ ਇਹੋ ਜਿਹੇ ਸੰਸਤਾਵਾਂ ਜਦੋਂ ਮੇਰੇ ਨਾਲ ਨੇ ਤਾਂ ਮੇਰਾ ਹੌਸਲਾ ਦੁੱਗਣਾ ਤਿੱਗਣਾ ਚੌਗਣਾ ਹੋ ਜਾਂਦਾ ਹੈ ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਰਾਜਨੀਤੀ ਗੱਲਾਂ ਰੈਲੀਆਂ ਕਿਤੇ ਫੇਰ ਕਰਾਂਗੇ ਮਨੇ ਕੋਈ ਪੱਤਰਕਾਰ ਕਿਤੇ ਮੈਂ ਮੱਥਾ ਟੇਕਣ ਜਾਣਾ ਕੋਈ ਪੱਤਰਕਾਰ ਮੈਨੂੰ ਪੁੱਛ ਲਿੰਦਾ ਮੈਂ ਕਹਾਂ ਇਸ ਜਗ੍ਹਾ ਤੇ ਮੰਗਣ ਆਇਆ ਇਸ ਜਗ੍ਹਾ ਤੇ ਵੰਡਣ ਨਹੀਂ ਆਏ ਇਸ ਜਗ੍ਹਾ ਤੋਂ ਮੰਗਣ ਆਇਆ ਜੇ ਕੋਈ ਰਾਜਨੀਤੀ ਦੀ ਗੱਲ ਕਰਨੀ ਹੈ ਸੜਕ ਦੇ ਪਰਲੇ ਪਾਸੇ ਜਾ ਕੇ ਮੇਰੇ ਨਾਲ ਗੱਲ ਕਰੀਂ ਉੱਥੇ ਜਾ ਕੇ ਕੋਈ ਹੋਰ ਗੱਲ ਕਰਨਾਂਗੇ ਇਸ ਜਗ੍ਹਾ ਤੇ ਕੋਈ ਨਿੰਦਿਆ ਕੋਈ ਚੁਗਲੀ ਨਹੀਂ ਕਰਨੀ ਕੋਈ ਕਿਸੇ ਨੂੰ ਮਾੜਾ ਨਹੀਂ ਬੋਲਣਾ ਮੰਦਾ ਸ਼ਬਦ ਨਹੀਂ ਬੋਲਣਾ ਸੋ ਅਸੀਂ ਮੈਂ ਕਿਸਮਤ ਵਾਲਾ ਕਿ ਮੈਂ इतने अज पहुँच के मैं सुकून मिले कि हजारों की गिणती संगत बहर खड़ी है इन्नी तुरे फिर जिन्हें बैठे हो लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे सो मैं जो मैं बुलाऊंगे मैं हाजिर हों रहगा ਦਾ ਅਸ਼ੀਰਵਾਦ ਲੈਂਦਾ ਰਹੂੰਗਾ ਸਮਤ ਭਖੇ ਪ੍ਰਮਾਤਮਾ ਮੈਂ ਇਸ ਸੰਸਥਾ ਦਾ ਧੰਨਵਾਦੀਆਂ ਇਸੇ ਤਰ੍ਹਾਂ ਮੈਂ ਕਹਿੰਦਾ ਪ੍ਰੈਜੈਂਟੇਸ਼ਨ ਲੈ ਕੇ ਆਓ ਮੈਂ ਸਾਰੇ ٹرسٹ ਨੂੰ ਕਹਿਣਾ ਆ ਕੇ ਬੈਠ ਕੇ ਆਪਾਂ ਇਸ ਹੈਲਥ ਦੇ ਮਿਸ਼ਨ ਨੂੰ এডਿਕੇਸ਼ਨ ਦੇ ਮਿਸ਼ਨ ਨੂੰ ਤੇ ਵਾਤਾਵਰਣ ਦੇ ਮਿਸ਼ਨ ਨੂੰ ਹੋਰ ਉਚਾਈਆਂ ਤੱਕ ਲੈ ਕੇ ਜਾਵਾਂਗੇ ਸਰਕਾਰ ਵੱਲੋਂ ਜੋ ਸਹਿਯੋਗ ਚਾਹੀਦੀ ਹੋਈ ਖੁੱਲੇ ਦਿਲ ਨਾਲ ਕਰਾਂਗੇ ਅਸੀਂ ਆਪਣੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ कोई कैलिफोर्निया लंडन पैरिस बनाने की लड़ नहीं इन्ना ही मैं तो कहूँगा और मैं थोड़ा पुत थोड़ा छोटा वोटा भाई बन के आया मुख्यमंत्री ये छोटे मोटे अहदे ने इन संस्थाव मूहरे जगह पर आके वो अहदे बहुत छोटे रह जाते हैं सत साहेब सत साहेब सत सााहेब